ਅ, ਜਿਹੜਾ ਇੱਕ ਹਮਲਾ ਅ, ਪੁੰਛ ਦੇ ਗੁਰਦੁਆਰੇ ਦੇ ਉੱਤੇ ਹੋਇਆ, ਜਿੱਥੇ ਸਾਡੇ ਅ, ਉੱਥੇ ਦੇ ਗ੍ਰੰਥੀ ਸਾਹਿਬ ਦੀ ਵੀ ਮੌਤ ਹੋਈ ਔਰ ਉਹਨਾਂ ਦੇ ਨਾਲ ਤਿੰਨ ਹੋਰ ਅ, ਲੋਕਾਂ ਦੀ ਉੱਥੇ ਮ- ਮੌਤ ਵੀ ਹੋਈ ਹੈ। ਉਸ ਕਰਕੇ ਅਸੀਂ ਉਹਨਾਂ ਚਾਰਾਂ ਸ਼ਹੀਦਾਂ ਨੂੰ ਜਿਹੜੇ ਹੋਏ ਨੇ, ਉਹਨਾਂ ਦੇ ਚਾਰਾਂ ਦੇ ਪਰਿਵਾਰ ਨੂੰ ਕੱਲ੍ਹ ਉਹਨਾਂ ਦਾ ਭੋਗ ਸੀ, ਉੱਥੇ ਦੋ ਦੋ ਲੱਖ ਰੁਪਈਆ ਜਿਹੜਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦੇਣਾ ਕੀਤਾ। ਅ, ਜਿਹੜਾ ਗੁਰਦੁਆਰਾ ਸਾਹਿਬ ਦੇ ਉੱਤੇ ਜਿੱਥੇ ਬਲਾਸਟ ਹੋਇਆ, ਉਹਦੀ ਜਿਹੜੀ ਉੱਥੇ ਅ, ਅ, ਮੁਰੰਮਤ ਹੋਣੀ ਹੈ, ਉਹਦੇ ਜਿਹੜਾ ਨੁਕਸਾਨ ਹੋਇਆ, ਉਹਦੇ ਲਈ ਵੀ ਦੋ ਲੱਖ ਰੁਪਏ ਦਾ ਅਸੀਂ ਇੱਥੋਂ ਅ, ਦੇਣਾ ਕੀਤਾ। ਬਹੁਤ ਵੱਡਾ ਦੁਖਾਂਤ ਸੀ ਕਿ ਦੇਸ਼ ਦੇ ਵਕਤ ਦੇਸ਼ ਜਿਸ ਵਕਤ ਇਹ ਜੰਗ ਲੱਗੀ ਹੈ ਪਾਕਿਸਤਾਨ ਦੇ ਨਾਲ, ਮਗਰ ਪਾਕਿਸਤਾਨ ਦੇ ਲੋਕਾਂ ਨੇ ਜਿਸ ਤਰੀਕੇ ਦੇ ਨਾਲ ਸਿਵਿਲੀਅਨਸ ਦੇ ਉੱਤੇ ਅਟੈਕ ਕਰਨਾ ਸ਼ੁਰੂ ਕੀਤਾ ਔਰ ਬੜਾ ਵੱਡਾ ਅ, ਜਿਹੜਾ ਇੱਕ ਹਮਲਾ ਅ, ਪੁੰਛ ਦੇ ਗੁਰਦੁਆਰੇ ਦੇ ਉੱਤੇ ਹੋਇਆ, ਜਿੱਥੇ ਸਾਡੇ ਅ, ਉੱਥੇ ਦੇ ਗ੍ਰੰਥੀ ਸਾਹਿਬ ਦੀ ਵੀ ਮੌਤ ਹੋਈ ਔਰ ਉਹਨਾਂ ਦੇ ਨਾਲ ਤਿੰਨ ਹੋਰ ਅ, ਲੋਕਾਂ ਦੀ ਉੱਥੇ ਮ- ਮੌਤ ਵੀ ਹੋਈ ਹੈ, ਜਿਹੜੇ ਸ਼ਹੀਦ ਹੋਏ ਹੈ। ਉਹਨਾਂ ਨੂੰ ਅਸੀਂ ਗਏ ਹੁਣ ਤੇ ਵਾਪਸ ਨਹੀਂ ਲਿਆ ਸਕਦੇ, ਮਗਰ ਇਸ ਮੌਕੇ ਦੇ ਉੱਤੇ ਜਦ ਕਮੇਟੀਆਂ ਨਾਲ ਖੜ੍ਹੀ ਹੁੰਦੀ ਹੈ, ਉਸ ਕਰਕੇ ਅਸੀਂ ਉਹਨਾਂ ਚਾਰਾਂ ਸ਼ਹੀਦਾਂ ਨੂੰ ਜਿਹੜੇ ਹੋਏ ਨੇ, ਉਹਨਾਂ ਦੇ ਚਾਰਾਂ ਦੇ ਪਰਿਵਾਰ ਨੂੰ ਕੱਲ੍ਹ ਉਹਨਾਂ ਦਾ ਭੋਗ ਸੀ, ਉੱਥੇ ਦੋ ਦੋ ਲੱਖ ਰੁਪਈਆ ਜਿਹੜਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦੇਣਾ ਕੀਤਾ ਔਰ ਨਾਲ ਹੀ ਅ, ਜਿਹੜਾ ਗੁਰਦੁਆਰਾ ਸਾਹਿਬ ਦੇ ਉੱਤੇ ਜਿੱਥੇ ਬਲਾਸਟ ਹੋਇਆ, ਉਹਦੀ ਜਿਹੜੀ ਉੱਥੇ ਅ, ਅ, ਮੁਰੰਮਤ ਹੋਣੀ ਹੈ, ਉਹਦੇ ਜਿਹੜਾ ਨੁਕਸਾਨ ਹੋਇਆ, ਉਹਦੇ ਲਈ ਵੀ ਦੋ ਲੱਖ ਰੁਪਏ ਦਾ ਅਸੀਂ ਇੱਥੋਂ ਅ, ਦੇਣਾ ਕੀਤਾ। ਸਾਡੇ ਮੈਂਬਰ ਸਰਦਾਰ ਭੁਪਿੰਦਰ ਸਿੰਘ ਗਿੰਨੀ ਉੱਥੇ ਗਏ ਸੀ, ਅਸੀਂ ਉਹਨਾਂ ਦੇ ਥਰੂ ਉੱਥੇ ਅਨਾਉਂਸ ਵੀ ਕਰਾਇਆ ਔਰ ਇਹ ਰਾਸ਼ੀ ਜਿਹੜੀ ਹੈ ਉਹਨਾਂ ਪ- ਅ, ਪਰਿਵਾਰਾਂ ਨੂੰ ਭੇਜੀ ਜਾਏਗੀ ਜਿਨ੍ਹਾਂ ਦੇ ਘਰ ਦੇ ਲੋਕ ਸ਼ਹੀਦ ਹੋਏ ਨੇ। ਬਹੁਤ ਵੱਡਾ ਦੁਖਾਂਤ ਸੀ ਕਿ ਦੇਸ਼ ਦੇ ਵਕਤ ਦੇਸ਼ ਜਿਸ ਵਕਤ ਇਹ ਜੰਗ ਲੱਗੀ ਹੈ ਪਾਕਿਸਤਾਨ ਦੇ ਨਾਲ, ਮਗਰ ਪਾਕਿਸਤਾਨ ਦੇ ਲੋਕਾਂ ਨੇ ਜਿਸ ਤਰੀਕੇ ਦੇ ਨਾਲ ਸਿਵਿਲੀਅਨਸ ਦੇ ਉੱਤੇ ਅਟੈਕ ਕਰਨਾ ਸ਼ੁਰੂ ਕੀਤਾ ਔਰ ਬੜਾ ਵੱਡਾ ਅ, ਜਿਹੜਾ ਇੱਕ ਹਮਲਾ ਅ, ਪੁੰਛ ਦੇ ਗੁਰਦੁਆਰੇ ਦੇ ਉੱਤੇ ਹੋਇਆ, ਜਿੱਥੇ ਸਾਡੇ ਅ, ਉੱਥੇ ਦੇ ਗ੍ਰੰਥੀ ਸਾਹਿਬ ਦੀ ਵੀ ਮੌਤ ਹੋਈ ਔਰ ਉਹਨਾਂ ਦੇ ਨਾਲ ਤਿੰਨ ਹੋਰ ਅ, ਲੋਕਾਂ ਦੀ ਉੱਥੇ ਮ- ਮੌਤ ਵੀ ਹੋਈ ਹੈ, ਜਿਹੜੇ ਸ਼ਹੀਦ ਹੋਏ ਹੈ। ਉਹਨਾਂ ਨੂੰ ਅਸੀਂ ਗਏ ਹੁਣ ਤੇ ਵਾਪਸ ਨਹੀਂ ਲਿਆ ਸਕਦੇ, ਮਗਰ ਇਸ ਮੌਕੇ ਦੇ ਉੱਤੇ ਜਦ ਕਮੇਟੀਆਂ ਨਾਲ ਖੜ੍ਹੀ ਹੁੰਦੀ ਹੈ, ਉਸ ਕਰਕੇ ਅਸੀਂ ਉਹਨਾਂ ਚਾਰਾਂ ਸ਼ਹੀਦਾਂ ਨੂੰ ਜਿਹੜੇ ਹੋਏ ਨੇ, ਉਹਨਾਂ ਦੇ ਚਾਰਾਂ ਦੇ ਪਰਿਵਾਰ ਨੂੰ ਕੱਲ੍ਹ ਉਹਨਾਂ ਦਾ ਭੋਗ ਸੀ, ਉੱਥੇ ਦੋ ਦੋ ਲੱਖ ਰੁਪਈਆ ਜਿਹੜਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦੇਣਾ ਕੀਤਾ ਔਰ ਨਾਲ ਹੀ ਅ, ਜਿਹੜਾ ਗੁਰਦੁਆਰਾ ਸਾਹਿਬ ਦੇ ਉੱਤੇ ਜਿੱਥੇ ਬਲਾਸਟ ਹੋਇਆ, ਉਹਦੀ ਜਿਹੜੀ ਉੱਥੇ ਅ, ਅ, ਮੁਰੰਮਤ ਹੋਣੀ ਹੈ, ਉਹਦੇ ਜਿਹੜਾ ਨੁਕਸਾਨ ਹੋਇਆ, ਉਹਦੇ ਲਈ ਵੀ ਦੋ ਲੱਖ ਰੁਪਏ ਦਾ ਅਸੀਂ ਇੱਥੋਂ ਅ, ਦੇਣਾ ਕੀਤਾ। ਸਾਡੇ ਮੈਂਬਰ ਸਰਦਾਰ ਭੁਪਿੰਦਰ ਸਿੰਘ ਗਿੰਨੀ ਉੱਥੇ ਗਏ ਸੀ, ਅਸੀਂ ਉਹਨਾਂ ਦੇ ਥਰੂ ਉੱਥੇ ਅਨਾਉਂਸ ਵੀ ਕਰਾਇਆ ਔਰ ਇਹ ਰਾਸ਼ੀ ਜਿਹੜੀ ਹੈ ਉਹਨਾਂ ਪ- ਅ, ਪਰਿਵਾਰਾਂ ਨੂੰ ਭੇਜੀ ਜਾਏਗੀ ਜਿਨ੍ਹਾਂ ਦੇ ਘਰ ਦੇ ਲੋਕ ਸ਼ਹੀਦ ਹੋਏ ਨੇ।